ਲਓ ਜੀ, ਮੋੜ ਲਓ ਜੀ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਗਰਮੀ ਗੁਰਮੀ ਘੱਟ ਮੰਨਦੀ, ਗਰਮੀ ਦਾ ਤੋਹਫਾ ਹੀ ਹੈ ਭਰਾ। ਠੀਕ ਹੈ ਜੀ। ਲਓ ਜੀ, ਇੱਕ ਵਾਰ ਬਈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਹਿਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਘਰੇਲੂ ਪਰਿਵਾਰ ਕੋਲ ਗੈਂ ਵਿਕਾਊ ਆ ਜੀ, ਹਾਲੇ 8 ਤੋਂ 10 ਦਿਨ ਬਾਕੀ ਆ। ਠੀਕ ਹੈ ਜੀ, ਕੱਦ ਬੈਠ ਤੁਹਾਡੇ ਸਾਹਮਣੇ ਆ, ਸੋਹਣੀ ਆ, ਸੁਨੱਖੀ ਆ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਨਾਮ?
ਨਾਮ ਹੈਗਾ ਜੀ ਬੱਗਾ ਸਿੰਘ ਜੀ।
ਪਿੰਡ?
ਪਿੰਡ ਗਹਿਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਵੈੜ ਦੀ ਜਾਣਕਾਰੀ ਦਿਓ, ਕਿੰਨੇ ਕੁ ਟਾਈਮ ਰਹਿੰਦਾ ਜੀ ਇਹਦਾ ਸੂਣ?
ਵੈੜ ਦਾ ਰਹਿੰਦਾ ਜੀ ਹਫ਼ਤਾ ਕੁ ਲਊਗੀ ਮਸਾਂ ਜੀ ਇਹ ਆਪਣੀ ਵੈੜ।
ਹਫ਼ਤਾ ਲਊ?
ਹਾਂਜੀ।
ਪਿਛਲੇ ਸੂਏ ਦੁੱਧ ਬਾਈ?
ਪਿਛਲੇ ਸੂਏ ਇਹਨੇ 15 ਲੀਟਰ ਦੁੱਧ ਦਿੱਤਾ ਸੀਗਾ ਜੀ।
ਠੀਕ ਆ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ। ਕਿੰਨੇ ਕੁ ਦਿਨ ਦੀ ਬਾਕੀ ਹੈ ਵੀਰੇ ਹਲੇ? ਕੱਚੀ?
ਹਜੇ ਜੀ ਹਫ਼ਤੇ ਕੁ ਦੀ ਕੱਚੀ ਹੈ ਜੀ।
ਹਫ਼ਤੇ ਦੀ ਕੱਚੀ ਹੈ?
ਹਾਂ ਜੀ।
ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਹਾਂਜੀ, ਤੋਰ ਦੋ। ਲਓ ਜੀ।
ਬਾਹਰ ਨੂੰ ਤਾਂ ਨਹੀਂ ਜਾਂਦੀ।
ਹਾਂ ਕੋਈ ਨਾ, ਇੱਥੇ ਕਢਾ ਲਓ ਗੇੜਾ, ਜਿੱਥੇ ਬਾਹਰ ਕੱਢਣਾ ਬਾਹਰ ਕੱਢ ਲਓ, ਕੋਈ ਗੱਲ ਨਹੀਂ। ਲਿਓ ਜੀ ਬਾਹਰ ਲਿਓ, ਕੋਈ ਨੀ। ਤੋਰਾ ਤਾਰਾ ਚੰਗੀ ਤਰ੍ਹਾਂ ਦਿਖਾ ਦਿੰਦੇ, ਕਿਉਂਕਿ ਕਈ ਵਾਰ ਫੋਨ ਤੋਂ ਡਰ ਜਾਂਦਾ ਜਾਨਵਰ, ਇਸ ਕਰਕੇ।
ਬਾਹਰ ਨਹੀਂ, ਇੱਥੋਂ ਐ ਮੋੜ ਲੈਣੇ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਲਿਆਓ ਬਾਹਰ ਕੋਈ ਨਾ, ਜਿਵੇਂ ਤੈਨੂੰ ਠੀਕ ਲੱਗਦਾ। ਲਿਆਓ ਜੀ, ਤੋਰ ਦੋ, ਤੋਰ ਦੋ, ਇੱਥੇ ਤੋਰਨਾ ਇੱਥੇ ਤੋਰ ਲਓ, ਘਰੇ ਤੋਰ ਲਓ।
ਚਲੋ।
ਲਓ ਜੀ, ਮੋੜ ਲਓ ਜੀ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਗਰਮੀ ਗੁਰਮੀ ਘੱਟ ਮੰਨਦੀ, ਗਰਮੀ ਦਾ ਤੋਹਫਾ ਹੀ ਹੈ ਭਰਾ। ਠੀਕ ਹੈ ਜੀ। ਲਓ ਜੀ, ਇੱਕ ਵਾਰ ਬਈ ਹੋਰ ਲਿਓ ਇਧਰ ਨੂੰ, ਮੈਂ ਇਧਰਲੇ ਪਾਸੇ ਪਾਸੇ ਆ ਗਿਆ ਕਿਉਂਕਿ ਚੰਗੀ ਤਰ੍ਹਾਂ ਦਿਖਾ ਦੀ ਥਣ ਥੂਣ ਤੇ ਤੋਰ ਦੋ, ਤੋਰ
ਉਰੇ ਨੂੰ ਹੋ ਲਿਆ। ਮਾੜੀ ਜਿਹੀ ਕਰ ਜੀ।
ਥੋੜਾ ਅੰਦਰ ਰਹਿੰਦੀਆਂ ਤਾਂ ਕਰਕੇ ਹਨਾ। ਲਓ ਜੀ, ਰੋਕ ਲਓ ਮਾੜਾ ਜਿਹਾ ਇੱਥੇ।
ਇੱਥੇ ਰੋਕ ਲਓ।
ਲਓ ਜੀ, ਥਣ ਚੈੱਕ ਕਰ ਸਕਦੇ ਹੋ ਭਰਾ, ਕੱਲਾ ਕੱਲਾ ਥਣ ਆ। ਸਾਈਡਾਂ ਵੀ ਚੈੱਕ ਕਰਵਾ ਦਿੰਦੇ ਤੁਹਾਨੂੰ। ਥਣ ਥੂਣ ਵੀਰੇ ਓਕੇ ਜਮਾ?
ਹਾਂ ਜੀ ਹਾਂ, ਓਕੇ ਹੈ ਵੀਰੇ, ਓਕੇ ਆ ਥਣ। ਹਾਂ ਜੀ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਇੱਕ ਮਿੰਟ ਇੱਥੇ ਵੀ ਰੋਕ ਲਓ, ਦੂਜੀ ਸਾਈਡ ਦਿਖਾ ਦੀ, ਇਧਰਲੀ ਸਾਈਡ। ਲਓ ਜੀ, ਸਾਈਡਾਂ ਚੈੱਕ ਕਰ ਸਕਦੇ ਹੋ, ਦੁੱਧ ਵਾਲੀ ਨਾੜ ਦੇਖ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ। ਲਓ ਜੀ, ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ।
ਕਿੰਨੇ ਕੁ ਦਿਨ ਦੱਸਿਆ ਜੀ? 8-10 ਦਿਨ?
ਹਾਂ ਜੀ, 8-10 ਦਿਨ ਲਊਗੀ।
8-10 ਦਿਨ। ਤੇ ਰੇਟ ਭਰਾ ਦਾ?
ਰੇਟ ਜੀ ਆਪਾਂ ਫੋਨ ਤੇ ਕਰਾਂਗੇ ਜੀ।
ਅੱਛਾ, ਹਲੇ ਕੱਚੀ ਆ।
ਹਾਂਜੀ, ਕੱਚੀ ਹੈ ਜੀ ਹਜੇ, ਲੈਵਲ ਉਹ ਕਈ ਵਾਰੀ ਪਸ਼ੂ ਲੈ ਜਾਂਦਾ ਜੀ ਟਾਈਮ।
ਠੀਕ ਆ, ਠੀਕ ਆ।
ਹਾਂਜੀ
ਲੋ ਭਰਾ, ਬਾਈ ਕਹਿੰਦਾ ਰੇਟ ਫੋਨ ਤੇ ਕਰਾਂਗੇ। ਤੇ ਢਿੱਲਾ ਢੁੱਲਾ ਕਰਮ ਵਾਲੀ ਤੇ ਬਹੁਤ ਆ, ਕਾਫੀ ਆ, ਤੇ ਵੇਖ ਸਕਦੇ ਹੋ।
ਹਾਂਜੀ ਹਾਂਜੀ,
ਲਓ ਜੀ, ਕੱਦ ਬੈਠ ਸੋਹਣਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਬਾਈ ਦਾ ਨੰਬਰ ਲਾਵਾਂਗੇ।
ਮਾਨਤਾਨ ਵੀ ਕਰ ਦਿਆਂਗੇ ਇਹਦੇ।
ਠੀਕ ਆ, ਮਾਨ ਤਾਨ ਕਰ ਦੋਗੇ?
ਮਾਨ ਤਾਨ ਵੀ ਕਰ ਦਾਂਗੇ ਬਾਈ ਜੀ।
ਠੀਕ ਹੈ ਜੀ, ਠੀਕ ਆ। ਸਕਰੀਨ ਤੇ ਨੰਬਰ ਬਾਈਆਂ ਦਾ ਲਾਵਾਂਗੇ ਜੀ ਉੱਪਰਲੀ ਸਾਈਡ।
ਇਹ ਜੀ ਗੱਲ।
ਕਈ ਵਾਰ ਸੇਲ ਹੋ ਜਾਂਦੀ ਹੈ ਨਾ, ਆਪਾਂ ਨੰਬਰ ਵੀ ਉੱਤੇ ਲਿਖ ਦਿੰਦੇ ਨੇ ਵੀ ਸੇਲ ਹੋ ਗਈ। ਜਦੋਂ ਸੇਲ ਹੋ ਗਈ ਤਾਂ ਆਪਾਂ ਸੇਲ ਹੋ ਗਈ ਨੰਬਰ ਲਿਖ ਦਿੰਦੇ। ਕਈ ਭਰਾ ਆਪਾਂ ਨੂੰ ਫੋਨ ਲਾ ਲੈਂਦੇ ਆ। ਵੀਡੀਓ ਦੇਖਣ ਲਈ ਧੰਨਵਾਦ ਤਹਿ ਦਿਲੋਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.